ਲੋਕਾਂ ਦੇ ਸੈਂਟੀਮੈਂਟਸ, ਭਾਵਨਾਵਾਂ ਨੂੰ ਮੁੱਖ ਰੱਖਦੇ ਆ, ਕਿਉਂਕਿ ਸਰਕਾਰਾਂ ਦਾ ਕੰਮ ਹੈ ਲੋਕਾਂ ਦੀਆਂ ਭਾਵਨਾਵਾਂ ਦਾ ਸਤਿਕਾਰ ਕਰਨਾ। ਕੱਟੜ ਇਮਾਨਦਾਰਾਂ ਦੇ ਕੱਟੜ ਬੇਈਮਾਨ ਕੰਮ ਵੇਖੋ, to Sauda Sadh, to mining issues, to sodomy issues, to Kataruchak issue, ਔਰ ਜਿਹੜੀ ਹਲੇ ਇੱਕ ਵੀਡੀਓ ਆਉਣੀ ਹੈ ਇੱਕ ਮੰਤਰੀ ਦੀ, ਉਹਦੇ ਇਸ਼ੂ ਤੱਕ ਹਟਦੀ ਨਹੀਂ ਯਾਰ ਇਹ। ਫਿਰ ਇਹ ਕਹਿੰਦੇ ਬਦਲਾਵ ਲਿਆਉਣਾ ਸੀ। ਕੀ ਇਹ ਬਦਲਾਵ ਲਿਆਉਣਾ ਸੀ ਤੁਸੀਂ? ਕਿਉਂਕਿ ਇਹ ਜੀਆਂ ਡੇਢ ਸਾਲ ਦੇ ਅੰਦਰ ਅੰਦਰ ਇਹ ਜਿਹੇ ਝੰਡੇ ਤਾਂ ਕਹਿਣ ਲੱਗਦਾ ਕਿਸੇ ਸਰਕਾਰ 'ਚ ਇੰਨੇ ਮੰਤਰੀਆਂ ਦੇ ਨਹੀਂ ਝੂਲਦੇ ਜਿੰਨੇ ਤੁਸੀਂ ਝੂਲਣ ਲਾਤੇ। ਇਹਦੇ ਤਾਂ ਬੜੇ ਤੁਸੀਂ ਗੱਲ ਕਹਿੰਦੇ ਹੋ ਕਿ ਅਸੀਂ ਬੇਅਦਬੀ ਦੇ ਖਿਲਾਫ ਹੈ। ਬੇਅਦਬੀ ਦੇ ਖਿਲਾਫ ਤੁਸੀਂ ਕਿੰਨੇ ਹੋ ਤਾਂ ਤੁਹਾਡਾ ਜੱਗ ਜ਼ਾਹਿਰ ਹੈ ਜੋ ਤੁਸੀਂ ਸੁਲਤਾਨਪੁਰ ਲੋਧੀ ਕੀਤਾ। ਅੱਗੇ ਵੈਸੇ ਸ਼ਰਾਬ ਪੀ ਕੇ ਚਲੇ ਜਾਣਾ, ਜਦ ਮੁੱਖ ਮੰਤਰੀ ਸ਼ਰਾਬ ਪੀ ਕੇ ਜਹਾਜ਼ ਤੋਂ ਲਾਹਿਆ ਜਾ ਸਕਦਾ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪਚੱਤਰਵੇਂ ਗਣਤੰਤਰ ਦਿਵਸ ਦੀ ਸ਼ਾਮ ਨੂੰ ਚੰਡੀਗੜ੍ਹ ਸਥਿਤ ਪੰਜਾਬ ਰਾਜ ਭਵਨ 'ਚ ਰੱਖੇ ਸਮਾਗਮ ਦੌਰਾਨ ਛੱਲਾ ਸੁਣਾ ਕੇ ਰੰਗ ਬੰਨ੍ਹ ਦਿੱਤਾ ਸੀ। ਸੰਗੀਤਕਾਰ ਜਦੋਂ ਪ੍ਰੋਗਰਾਮ ਪੇਸ਼ ਕਰ ਰਹੇ ਸਨ ਤਾਂ ਉਸੇ ਦੌਰਾਨ ਮੁੱਖ ਮੰਤਰੀ ਮਾਨ ਨੇ ਸਟੇਜ ਤੇ ਚੜ੍ਹ ਕੇ ਮਾਈਕ ਸਾਂਭ ਲਿਆ ਤੇ ਸਾਰਿਆਂ ਨੂੰ ਛੱਲਾ ਗਾ ਕੇ ਸੁਣਾਇਆ ਸੀ। ਮੁੱਖ ਮੰਤਰੀ ਨੇ ਸਟੇਜ ਤੇ ਗਾਣਾ ਸ਼ੁਰੂ ਕਰਨ ਮੌਕੇ ਕਿਹਾ ਸੀ ਕਿ ਮੈਂ ਕਲਾਕਾਰ ਹਾਂ ਤੇ ਸਟੇਜ ਦੇਖ ਕੇ ਰੁਕਿਆ ਨਹੀਂ ਜਾਂਦਾ। ਮੁੱਖ ਮੰਤਰੀ ਨੇ ਛੱਲਾ ਗਾਉਂਦਿਆਂ ਰੁਕ ਕੇ ਇਕੱਠ ਨੂੰ ਸੰਬੋਧਨ ਕਰਕੇ ਇਹ ਵੀ ਦੱਸਿਆ
ਮੇਰੇ ਘਰੇ ਵੀ ਖੁਸ਼ੀ ਆਉਣ ਵਾਲੀ ਹੈ ਮਾਰਚ ਦੇ ਮਹੀਨੇ। ਮੇਰੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਸੱਤਵੇਂ ਮਹੀਨੇ ਦੀ ਪ੍ਰੈਗਨੈਂਟ ਹੈ।
ਕਿ ਉਹ ਮਾਰਚ ਮਹੀਨੇ ਪਿਤਾ ਬਣਨ ਜਾ ਰਹੇ ਨੇ। ਮੁੱਖ ਮੰਤਰੀ ਵੱਲੋਂ ਸੁਣਾਏ ਛੱਲੇ ਤੋਂ ਬਾਅਦ ਵਿਰੋਧੀਆਂ ਦੇ ਵਿਚਕਾਰ ਇਹ ਚਰਚਾ ਦਾ ਵਿਸ਼ਾ ਬਣ ਗਿਆ ਹੈ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਵਿਕਰਮਜੀਤ ਸਿੰਘ ਮਜੀਠੀਏ ਨੇ ਵੀ ਉਹਨਾਂ ਦੇ ਗਾਉਣ ਦੇ ਉੱਤੇ ਕੁਝ ਚੁਟਕੀ ਲਈ ਹੈ। ਮਜੀਠੀਏ ਨੇ ਮਾਨ ਦੇ ਉੱਤੇ ਤੰਜ ਕੱਸਦੇ ਹੋਏ ਕਿਹਾ ਕਿ ਨਾ ਸੁਰ ਨਾ ਤਾਲ, ਪੰਜਾਬ ਦਾ ਬੁਰਾ ਹਾਲ। ਮਾਨ ਸਾਹਿਬ ਰੱਜ ਰੱਜ ਛੱਲੇ ਗਾਓ, ਪਰ ਜਿਹੜੇ ਛੱਲਿਆਂ ਨੂੰ ਨੌਕਰੀਆਂ ਦੇਣ ਦੇ ਵਾਅਦੇ ਕੀਤੇ ਉਹ ਸੜਕਾਂ ਤੇ ਤੁਹਾਡੀਆਂ ਲਾਠੀਆਂ ਖਾਂਦੇ ਫਿਰਦੇ ਨੇ। ਕੱਚੇ ਛੱਲਿਆਂ ਨੂੰ ਪੱਕਾ ਨਹੀਂ ਕੀਤਾ ਜੋ ਵਾਅਦਾ ਕੀਤਾ ਸੀ। ਪੰਜਾਬ ਦੇ ਤਮਾਮ ਉਹਨਾਂ ਛੱਲਿਆਂ ਵੱਲ ਧਿਆਨ ਦਿਓ ਜੋ ਤੁਹਾਡੀ ਬਦਲਾਵ ਦੀ ਸਰਕਾਰ ਦਾ ਸੰਤਾਪ ਹੰਢਾ ਰਹੇ ਨੇ। ਮਜੀਠੀਏ ਨੇ ਅੱਗੇ ਲਿਖਿਆ ਕਿ ਇਹ ਤਾਂ ਹੋ ਗਏ ਪੰਜਾਬ ਦੇ ਛੱਲੇ, ਹੁਣ ਆਓ ਤੁਹਾਡੇ ਛੱਲਿਆਂ ਵੱਲ। ਛੱਲਾ ਕਟਾਰੂ ਚੱਕ, ਛੱਲਾ ਬਲਕਾਰ ਸਿਉਂ, ਜੋ ਇਹਨਾਂ ਛੱਲਿਆਂ ਨੇ ਘਿਨਾਉਣੀਆਂ ਹਰਕਤਾਂ ਕੀਤੀਆਂ ਨੇ, ਇਸ ਲਈ ਇਹਨਾਂ ਨੂੰ ਮਾਣ ਸਤਿਕਾਰ ਦੇ ਰਹੇ ਹੋ ਅਤੇ ਕੈਬਨਿਟ 'ਚ ਰੱਖਿਆ ਹੋਇਆ ਹੈ। ਮਜੀਠੀਏ ਨੇ ਅੱਗੇ ਲਿਖਿਆ ਕਿ ਜਦੋਂ ਰੋਮ ਜਲ ਰਿਹਾ ਸੀ ਤਾਂ ਨੀਰੋ ਬੰਸਰੀ ਵਜਾ ਰਿਹਾ ਸੀ ਤੇ ਜਦੋਂ ਪੰਜਾਬ 'ਚ ਚੁਫੇਰੇ ਅਰਾਜਕਤਾ ਫੈਲੀ ਹੋਈ ਹੈ ਤੇ ਭਗਵੰਤ ਮਾਨ ਛੱਲਾ ਗਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਅਜਿਹਾ ਕਿਹੋ ਜਿਹਾ ਬਦਲਾਅ ਹੈ ਜਿੱਥੇ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਵਿਗੜੀ ਹੋਵੇ, ਪੰਜਾਬ ਦਾ ਬੁਰਾ ਹਾਲ ਹੋਇਆ ਹੋਵੇ ਤੇ ਪੰਜਾਬ ਦਾ ਮੁੱਖ ਮੰਤਰੀ ਸਟੇਜਾਂ ਤੇ ਖੜ੍ਹ ਛੱਲਾ ਗਾ ਰਿਹਾ ਹੋਵੇ।
Women and child safety, security, law and order, ਇਹਨਾਂ ਦੇ ਜੋ ਹਾਲਾਤ ਬਣ ਰਹੇ ਆ ਤੁਹਾਡੇ ਸਾਹਮਣੇ, ਕੋਈ ਬਿਹਤਰ ਨਹੀਂ ਹੋਣੇ। ਦਿਨ ਮਗਰੋਂ ਚੜ੍ਹਦਾ, ਇੰਨਾ ਕੁਝ ਮੇਰੇ ਕੋਲ ਆਉਂਦਾ, ਹੁਣ ਤਾਂ ਮੇਰਾ ਫੋਨ ਹੀ ਜਾਮ ਹੋਇਆ ਫਿਰਦਾ ਕਿ ਮੈਂ ਤੁਹਾਨੂੰ ਵਿਖਾਊਂ ਕੀ। ਪ੍ਰਧਾਨ ਜੀ, ਤੁਸੀਂ ਕਦੇ ਆਪਣਾ ਦੇਖਿਆ ਆਪਣੇ ਨੂੰ ਇਹਨੂੰ ਭਗਵੰਤ ਮਾਨ ਨੂੰ, ਆਪ ਦੇ ਪ੍ਰਧਾਨ ਨੂੰ ਪ੍ਰਧਾਨ ਜੀ, ਪ੍ਰਧਾਨ ਜੀ ਕਰਦੇ ਆ। ਕਦੇ ਸੁਣਿਆ ਇੰਨੇ ਪਿਆਰ ਨਾਲ ਪ੍ਰਧਾਨ ਜੀ, ਜਿੰਨੇ ਪਿਆਰ ਨਾਲ ਰਾਜੇ ਵੜਿੰਗ ਨੂੰ ਸੰਬੋਧਨ ਹੁੰਦਾ? ਉਹ ਰਾਜੇ ਵੜਿੰਗ ਨੂੰ ਪ੍ਰਧਾਨ ਜੀ, ਪ੍ਰਧਾਨ ਜੀ, ਪ੍ਰਧਾਨ ਜੀ, ਵੇਖੋ ਪ੍ਰਧਾਨ ਜੀ ਮੇਰੇ ਬਾਰੇ ਮੇਰੇ ਨਾਲ ਕਿਵੇਂ ਬੋਲਦੇ ਆ ਬਾਜਵਾ ਸਾਹਿਬ। ਆ ਤੁਸੀਂ ਇਹ ਸਮਝੋ ਕੀ ਹੋ ਰਿਹਾ। All is not well. ਹਾਂ, ਲੋਕਾਂ ਦੀ ਗੱਲ ਦੋ ਤਿੰਨ ਕਾਂਗਰਸੀ ਚੁੱਕਦੇ ਆ, ਬਾਕੀ ਤਾਂ ਆਪ ਦਾ ਹੀ ਮਸਲਾ ਚੁੱਕਦੇ ਆ ਸ਼ਾਮ ਨੂੰ ਕਿ ਸਾਡੇ ਤੇ ਨਾ ਵਿਜੀਲੈਂਸ ਪੈ ਜੇ।